ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਗਵਾੜਾ ਦੀ ਨੌਜਵਾਨ ਸਭਾ ਜਿਹੜੀ ਇਹਨਾਂ ਬਣਾਈ ਹੋਈ ਹੈ, ਇਹਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬਹੁਤ ਵਧੀਆ, ਵੇਖੋ ਇੱਥੇ ਅੱਖਾਂ ਦੇ ਆਪਰੇਸ਼ਨ ਹਰ ਮਹੀਨੇ ਇੱਕ ਕਰਦੇ ਆ, ਹੋਰ ਵੀ ਲੜਕੀਆਂ ਦੇ ਮੈਰਿਜ ਕਰਦੇ ਆ, ਲੋੜਵੰਦ ਬੰਦਿਆਂ ਨੂੰ ਸਮਾਨ ਬਹੁਤ ਦਿੰਦੇ ਆ। ਮੈਂ ਬਹੁਤ ਹੀ ਇਹ ਜਿਹੜੀ ਇਹਨਾਂ ਸਭਾ ਬਣਾਈ ਹੋਈ ਹੈ, ਇਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਪਰਮਾਤਮਾ ਇਹਨੂੰ ਇਸੇ ਉੱਤਮ ਬਲ ਬਖਸ਼ਦਾ ਰਹੇ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ। ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਆ। ਬੜੇ ਪੁਰਾਣੇ ਚਿਰ ਤੋਂ ਇਹ ਉਪਰਾਲੇ ਕਰ ਰਹੇ ਆ, ਲੜਕੀਆਂ ਦੇ ਵਿਆਹ, ਲੇਕਿਨ ਹੁਣ ਜਿਹੜਾ ਇਨੀ ਹਰੇਕ ਮਹੀਨੇ ਅ, ਨੇਤਰਦਾਨ, ਜਿਹੜਾ ਕਿ ਇਹ ਹਰੇਕ ਮਹੀਨੇ ਇੱਕ ਪੇਸ਼ੈਂਟ ਦਾ ਆਪਰੇਸ਼ਨ ਕਰਾਉਂਦੇ ਆ। ਅਸੀਂ ਸਰਬ ਨੌਜਵਾਨ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਦ ਪਰਮਾਤਮਾ ਇਹਨਾਂ ਨੂੰ ਇਦਾਂ ਹੀ ਬਲ ਬਖਸ਼ੇ, ਅੱਗੇ ਤੋਂ ਵੀ ਇਹ ਜਿਹੜੇ ਸਾਰੇ ਕਰਮ ਕਰਦੇ ਰਹਿਣ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਗਵਾੜਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨੇ ਮੇਰਾ ਅੱਖਾਂ ਦਾ ਆਪਰੇਸ਼ਨ ਸਹੀ ਮੌਕੇ 'ਤੇ ਕਰਵਾਇਆ ਤੇ ਕੋਈ ਤਕਲੀਫ ਨਹੀਂ ਮੈਨੂੰ ਹੈਗੀ ਸਾਰੀ। ਧੰਨਵਾਦ।
ਕੀ ਨਾਮ ਜੀ ਆਪਾਂ, ਕਿੱਥੇ?
ਮੇਰਾ ਨਾਮ ਬਲਦੇਵ ਸਿੰਘ, ਪਿੰਡ ਵੀਕਾ, ਬੰਗਾ ਸ਼ਹਿਰ।
ਜਿਹੜਾ ਇਹ ਮਤਲਬ ਕਿ ਸੰਸਥਾ ਕਲੱਬ ਜਿਹੜੀ ਕਰ ਰਹੀ ਹੈ ਉਪਰਾਲਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਉਹਨਾਂ ਬਾਰੇ ਮੈਂ ਇਹੀ ਕਹਿਣਾ ਵੀ ਬੜੀ ਬਹੁਤ ਧੰਨਵਾਦੀ ਇਹਨਾਂ ਦਾ ਮੈਂ ਆਪਣੇ ਤੋਂ।
ਡਾਕਟਰ ਸਾਹਿਬ ਦਾ ਕੀ ਕਹਿਣਾ ਚਾਹੁੰਦੇ ਆ?
ਡਾਕਟਰ ਬਾਰੇ ਨੂੰ ਬਹੁਤ ਮਿਹਰਬਾਨੀ ਹੈ ਮੇਰੀ, ਬਹੁਤ ਵਧੀਆ ਆਪਰੇਸ਼ਨ ਕੀਤਾ ਅੱਖਾਂ ਦਾ।
ਤੁਹਾਨੂੰ ਕਿਹੜਾ
ਬਹੁਤ ਵਧੀਆ ਜੀ, ਕੋਈ ਤਕਲੀਫ ਨਹੀਂ ਹੈਗੀ।
ਹਾਂਜੀ, ਮੈਂ ਆਪਣੇ ਆਪ ਨੂੰ ਅੱਜ ਫੇਰ ਇੱਕ ਵਾਰੀ ਖੁਸ਼ਕਿਸਮਤ ਸਮਝਦਾ ਹਾਂ, ਜਿਹੜਾ ਕਿ ਜਿਹੜਾ ਹਰ ਮਹੀਨੇ ਇੱਕ ਸਰਬ ਨੌਜਵਾਨ ਸਭਾ ਦਾ ਉਪਰਾਲਾ ਹੈ ਕਿ ਇੱਕ ਜ਼ਰੂਰਤਮੰਦ ਮਰੀਜ਼ ਦਾ ਚਿੱਟੇ ਮੋਤੀਏ ਦਾ ਆਪਰੇਸ਼ਨ, ਜੋ ਕਿ ਕੁੰਦੀ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਲਗਾਇਆ ਜਾਂਦਾ ਹੈ। ਉਹਦੇ ਦੇ ਵਿੱਚ ਅੱਜ ਸਾਡੇ ਕੋਲ ਜਿਹੜੇ ਆਏ ਮਰੀਜ਼, ਜਿਨ੍ਹਾਂ ਦਾ ਮੋਤੀਆਬਿੰਦ ਪੱਕਿਆ ਹੋਇਆ ਸੀ, ਅਸੀਂ ਫੇਕੋ ਰਾਹੀਂ ਉਹਨਾਂ ਦਾ ਬਗੈਰ ਟੀਕਾ, ਟਾਂਕਾ, ਪੱਟੀ ਦੇ ਆਪਰੇਸ਼ਨ, ਫੋਲਡੇਬਲ ਲੈਂਸ ਪਾਇਆ ਹੈ ਤੇ ਸਫਲਤਾਪੂਰਵਕ ਆਪਰੇਸ਼ਨ ਕੀਤਾ ਹੈ ਤੇ ਉਸ ਤੋਂ ਬਾਅਦ ਦੀ ਸਾਰੀ ਦਵਾਈ ਵੀ ਉਹਨਾਂ ਨੂੰ ਅ, ਸਮਝਾ ਦਿੱਤੀ ਗਈ ਹੈ ਤੇ ਰੱਖ ਰਖਾਵ ਬਾਰੇ ਦੱਸਿਆ ਗਿਆ ਹੈ। ਤੇ ਇਸ ਮੌਕੇ ਤੇ ਆਏ ਸਾਡੇ ਡਿਪਟੀ ਮੇਅਰ ਸਾਹਿਬ ਤੇ ਹੋਰ ਜਿਹੜੇ ਅ, ਸਾਡੇ ਜੀਆਰਪੀ ਦੇ ਸੁਖਵਿੰਦਰ ਸਿੰਘ ਜੀ ਤੇ ਸਾਰੀ ਅ, ਸਰਬ ਨੌਜਵਾਨ ਸਭਾ ਦੀ ਟੀਮ, ਸਾਰੇ ਮੈਂਬਰ, ਜੋ ਕਿ ਹਰ ਵੇਲੇ ਇਸ ਉਪਰਾਲੇ ਲਈ ਤੇ ਹੋਰ ਜਿਹੜੇ ਅ, ਸੋਸ਼ਲ ਐਕਟੀਵਿਟੀਜ਼ ਹੁੰਦੀ ਰਹਿੰਦੀਆਂ, ਉਹਦੇ ਲਈ ਹਰ ਸਮੇਂ ਹਾਜ਼ਰ ਰਹਿੰਦੇ ਹਨ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਉਹਨਾਂ ਨੂੰ ਕੰਗ੍ਰੈਚੁਲੇਟ ਕਰਦਾ ਹਾਂ ਕਿ ਜਿਹੜਾ ਅੱਜ ਇੱਕ ਉਪਰਾਲਾ ਹੋਇਆ, ਉਹ ਸਫਲਤਾਪੂਰਵਕ ਨਿਬੜ ਗਿਆ ਹੈ ਅਤੇ ਇਹਨਾਂ ਨੂੰ ਮੈਂ ਅੱਗੇ ਲਈ ਹਿਦਾਇਤ ਵੀ ਦਿੰਦਾ ਹਾਂ ਜਿਹੜੇ ਮਰੀਜ਼ ਹੈ ਕਿ ਆਪਣਾ ਰੱਖ ਰਖਾਵ ਕਰਨ, ਦਵਾਈ ਸਮੇਂ ਸਿਰ ਪਾਉਂਦੇ ਰਹਿਣ। ਜੇ ਕੋਈ ਹੋਰ ਕੋਈ ਤਕਲੀਫ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ।
ਸਮਾਜ ਸੇ ਅ, ਸਮਾਜ ਸੇਵੀ ਸੰਸਥਾ ਵੱਲੋਂ ਜਿਸ ਵੇਲੇ ਕੋਈ ਸਮਾਜ ਸੇਵਾ ਦਾ ਪ੍ਰੋਜੈਕਟ ਕੀਤਾ ਜਾਂਦਾ ਹੈ ਤੇ ਇਹ ਉਸ ਤੋਂ ਇੱਕ ਅਲੱਗ ਪਹਿਚਾਣ ਜਿਹੜੀ ਪ੍ਰਦਾਨ ਕਰਦਾ। ਅੱਜ ਸਰਬ ਨੌਜਵਾਨ ਸਭਾ, ਸਰਬ ਨੌਜਵਾਨ ਵੈਲਫੇਅਰ ਸੁਸਾਇਟੀ, ਅਲਾਇੰਸ ਇੰਟਰਨੈਸ਼ਨਲ, ਸਾਡੇ ਮਾਨਯੋਗ ਅ, ਕੁੰਦੀ ਸਾਹਿਬ ਔਰ community development project L P U ਦੇ ਬੱਚੇ ਅੱਜ ਮਿਲ ਕੇ ਅਸੀਂ ਇੱਕ ਉਪਰਾਲਾ ਜਿਹੜਾ ਹੈ, ਸਾਡਾ ਜਿਹੜਾ ਪਰਮਾਨੈਂਟ ਇੱਕ ਪ੍ਰੋਜੈਕਟ ਹੈ ਕਿ ਹਰ ਪੰਦਰਾਂ ਦੇ ਦਿਨ ਦੇ ਵਕਫੇ ਤੋਂ ਬਾਅਦ ਕਿਸੇ ਨਾ ਕਿਸੇ ਲੋੜਵੰਦ ਮਰੀਜ਼ ਦਾ ਜਿਹੜਾ ਵਾ ਅੱਖਾਂ ਦਾ ਆਪਰੇਸ਼ਨ ਇੱਥੇ ਤੁਸ਼ਾਰ ਅ, ਡਾਕਟਰ ਤੁਸ਼ਾਰ ਅਗਰਵਾਲ ਜੀ ਦੀ ਮਦਦ ਦੇ ਨਾਲ ਅਸੀਂ ਇਹ ਆਯੋਜਿਤ ਕਰਦੇ ਹਾਂ। ਅੱਜ ਵੀ ਇਹ ਕੈਂਪ ਜਿਹੜਾ ਆਯੋਜਿਤ ਕੀਤਾ ਔਰ ਇਸ ਦੇ ਵਿੱਚ ਲਾਭਪਾਤਰੀ ਜਿਹੜਾ ਉਹਨਾਂ ਨੇ ਆਪਣਾ, ਜਿੱਥੇ ਉਹਨਾਂ ਦਾ ਸਫਲ ਆਪਰੇਸ਼ਨ ਰਿਹਾ। ਅੱਜ ਦੇ ਇਸ ਕੈਂਪ ਦੇ ਵਿੱਚ ਸਾਡੇ ਜੀ ਆਰ ਪੀ ਪੁਲਿਸ ਚੌਂਕੀ ਫਗਵਾੜਾ ਦੇ ਇੰਚਾਰਜ ਸੁਖਵਿੰਦਰ ਜੀ ਔਰ ਸਾਡੇ ਸੀਨੀਅਰ ਡਿਪਟੀ ਮੇਅਰ ਸ਼੍ਰੀ ਤੇਜਪਾਲ ਜੀ ਬਸਰਾ ਵਿਸ਼ੇਸ਼ ਰੂਪ ਦੇ ਵਿੱਚ ਅੱਜ ਸਾਡੇ ਇਸ ਪ੍ਰੋਜੈਕਟ ਦੇ ਵਿੱਚ ਆਏ ਆ। ਸਰਬ ਨੌਜਵਾਨ ਸਭਾ ਵੱਲੋਂ ਇਸ ਪ੍ਰੋਜੈਕਟ ਦੇ ਲਈ ਜਿੰਨੇ ਵੀ ਮੇਰੇ ਮੈਂਬਰ ਸਾਹਿਬਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਹਿਯੋਗ ਦੇ ਲਈ ਔਰ ਨਾਲ ਹੀ ਜਿੰਨੇ ਸਾਡੇ ਸਮਰਥਕ ਨੇ, ਜਿਹੜੇ ਵੀ ਸਾਡੇ ਹਰ ਪ੍ਰਕਾਰ ਦਾ ਜਿਹੜਾ ਸਹਿਯੋਗ ਦਿੰਦੇ, ਸਹਿਯੋਗੀ ਜਿਹੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਤੁਹਾਡੇ ਹੀ ਇਹ ਸਹਿਯੋਗ ਦੇ ਨਾਲ ਇਹ ਸਾਡੇ ਜਿਹੜੇ ਆ ਸਮਾਜ ਸੇਵਾ ਦੇ ਪ੍ਰੋਜੈਕਟ ਜਿਹੜੇ ਚੱਲ ਰਹੇ ਆ। ਔਰ ਨਾਲ ਹੀ ਤੁਹਾਨੂੰ ਅਕਤੂਬਰ ਮਹੀਨੇ ਦੇ ਵਿੱਚ ਜਿਹੜੇ ਲੜਕੀਆਂ ਦੇ ਵਿਆਹ, ਜਿਹੜਾ ਸਾਡੀ ਇੱਕ ਪਹਿਚਾਣ ਰਹੀ ਹੈ ਸਰਬ ਨੌਜਵਾਨ ਸਭਾ ਦੀ ਔਰ ਜਿਸ ਵਿੱਚ ਤੁਸੀਂ ਹਮੇਸ਼ਾ ਹੀ ਆਪਣਾ ਪਰਮ ਸਹਿਯੋਗ ਦਿੰਦੇ ਹੋ, ਉਹਦੇ ਵਿੱਚ ਵੀ ਤੁਹਾਨੂੰ ਸਹਿਯੋਗ ਦੀ ਅਪੀਲ ਹੈ। ਔਰ ਇਸ ਸਮੇਂ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ, ਸੋਸਵਾ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਵੋਕੇਸ਼ਨਲ ਸੈਂਟਰ ਚਲਾ ਰਹੇ ਹਾਂ, ਉਹਦੇ ਵਿੱਚ ਚਾਰ ਕੋਰਸ ਸਾਡੇ ਕੋਲ ਆ। ਅਗਰ ਕੋਈ ਵੀ ਲੜਕੀ ਜਿਹੜੀ ਹੈ, ਇਹ ਸਿਰਫ ਔਰ ਸਿਰਫ ਲੜਕੀਆਂ ਦੇ ਵੋਕੇਸ਼ਨਲ ਕੋਰਸਿਸ ਹੈਗੇ ਆ, ਅਗਰ ਇਹਨਾਂ ਦੇ ਵਿੱਚ ਵੀ ਅਗਰ ਸਾਡਾ ਬੱਚਾ ਜਿਹੜਾ ਘਰ ਦੇ ਵਿੱਚ ਪਲੱਸ ਟੂ ਹੈ ਤਾਂ ਉਸ ਨੂੰ ਵੀ ਤੁਸੀਂ ਇਹ ਜ਼ਰੂਰ, ਕਿਉਂਕਿ ਇਹਦੇ ਵਿੱਚ ਕੋਈ ਫੀਸ ਨਹੀਂ ਹੈ, ਇਹਦਾ ਜ਼ਰੂਰ ਤੁਹਾਨੂੰ ਲਾਭ ਲੈਣਾ ਚਾਹੀਦਾ ਔਰ ਕਿੱਤਾ ਮੁਖੀ ਕੋਰਸ ਕਰਕੇ ਲੜਕੀ ਆਪਣੇ ਪੈਰਾਂ ਦੇ ਉੱਪਰ ਜਿਹੜੀ ਹੈ ਸੈੱਟ ਹੋ ਸਕਦੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ।